ਪਾਲਦੇ ਨੇ, ਸਭ ਕੁਝ ਤੁਹਾਡਾ ਫਿਊਚਰ ਬਣਾਉਂਦੇ ਨੇ ਉਹ ਵੀ ਹਾਂ ਸਾਡਾ ਬੱਚਾ ਪੜ੍ਹ ਲਿਖ ਕੇ ਕੋਈ ਨੌਕਰੀ ਲੱਗੇ, ਕੋਈ ਕਿਸੇ ਗੇਮ ਦੇ ਵਿੱਚ ਆਏ, ਭਰਤੀ ਹੋਵੇ ਜਾਂ ਸਕੂਲ ਦੇ ਵਿੱਚ ਟੀਚਰ ਲੱਗੇ। ਮਾਪਿਆਂ ਦੇ ਨਾ ਬਹੁਤ ਆਸਾਂ ਉਮੀਦਾਂ ਹੁੰਦੀਆਂ ਨੇ ਧੀਆਂ ਤੇ ਪੁੱਤਾਂ ਤੇ। ਜਦੋਂ ਉਹਦੀਆਂ ਆਸਾਂ ਉਮੀਦਾਂ ਤੇ ਮਾਪਿਆਂ ਦੇ, ਇੱਕ ਮਾਂ ਹੈ ਮੈਂ ਤੇ ਉਹਦੀ ਪਾਣੀ ਫਿਰਦਾ ਹੈ ਨਾ, ਫਿਰ ਉਹਨੂੰ ਜ਼ਿੰਦਗੀ ਚੰਗੀ ਨਹੀਂ ਲੱਗਦੀ।
ਫਿਰ ਉਹ ਦੁੱਖ ਹੁੰਦਾ ਹੈ ਕਿ।
ਬਸ ਦੁੱਖ ਹੁੰਦਾ। ਫਿਰ ਉਹ ਉਹ ਰੱਬ ਨੂੰ ਇਹ ਕਹਿੰਦਾ ਵੀ ਰੱਬਾ ਤੂੰ ਮੈਨੂੰ ਕਿਉਂ ਦਿੱਤੇ, ਇਹੋ ਜਿਹੀ ਔਲਾਦ ਮੈਨੂੰ ਕਿਉਂ ਦਿੱਤੀ ਤੂੰ। ਤੇ ਕਿਸੇ ਵੀ, ਮੈਂ ਵੀ ਜੇ ਇਹਨਾਂ ਕਹਿੰਦੀ ਹਾਂ ਵੀ ਕਿਸੇ ਮਾਂ ਬਾਪ ਦਾ ਦਿਲ ਨਾ ਦੁਖੀ ਕਰਿਆ ਜੇ।
ਜਿੱਥੇ ਸੋਹਣੀਆਂ ਸੋਹਣੀਆਂ ਝੋਟੀਆਂ ਲਿਆਈਆਂ ਜਾਂਦੀਆਂ ਵੀ ਕਿਹਦੇ ਸਿੰਗ ਸੋਹਣੇ, ਕਿਹਦਾ ਚੱਡਾ ਸੋਹਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਰਨੀਤ ਕੌਰ ਦੀਆਂ ਹੋਰ ਫੋਟੋਜ਼ ਅਤੇ ਵੀਡੀਓਜ਼ viral ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਫਿਰ ਦੁਬਾਰਾ ਤੋਂ ਉਸ ਦੇ ਕਾਫੀ ਜ਼ਿਆਦਾ ਟਰੋਲ ਬਣ ਰਹੇ ਨੇ। ਤਾਂ ਜਿਸ ਤੋਂ ਬਾਅਦ ਦੋਸਤੋ ਉਸ ਦੀ ਮਾਂ ਦੀ ਫਿਰ Interview ਸਾਹਮਣੇ ਆਈ ਹੈ ਅਤੇ ਉਸ ਨੇ ਕਾਫੀ ਜ਼ਿਆਦਾ ਖੁਲਾਸੇ ਕੀਤੇ ਨੇ ਪਰਨੀਤ ਕੌਰ ਦੇ ਬਾਰੇ। ਅਤੇ ਦੋਸਤੋ ਭੁੱਬਾ ਮਾਰ ਮਾਰ ਰੋਈ Interview ਦੇ ਵਿੱਚ ਅਤੇ ਕਹਿਣ ਲੱਗੀ ਕਿ ਇਹੋ ਜਿਹੇ ਧੀ ਪੁੱਤ ਰੱਬ ਕਿਸੇ ਨੂੰ ਵੀ ਨਾ ਦੇਵੇ। ਅਤੇ ਪਰਨੀਤ ਕੌਰ ਦੇ ਬਾਰੇ ਹੋਰ ਵੀ ਕਈ ਗੱਲਾਂ ਉਸਨੇ ਸਾਂਝੀਆਂ ਕੀਤੀਆਂ। ਅਤੇ ਜਿਵੇਂ ਕਿ ਤੁਸੀਂ ਉਹਦੀਆਂ ਫੋਟੋਜ਼ ਦੇਖ ਹੀ ਰਹੇ ਹੋਵੋਗੇ ਕਿ ਕਿੰਨੇ ਮੁੰਡਿਆਂ ਦੇ ਨਾਲ ਉਸ ਦੇ ਰਿਲੇਸ਼ਨ ਰਹੇ, ਜਿਸ ਨੂੰ ਲੈ ਕੇ ਉਸ ਦੀ ਮਾਂ ਕਾਫੀ ਪਰੇਸ਼ਾਨ ਸੀ। ਤੇ ਦੋਸਤੋ, ਤੁਹਾਡਾ ਕੀ ਕਹਿਣਾ ਹੈ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।